ਆਪਣੇ ਮੰਗਾਂ ਲਈ, ਆਪਣੇ ਹੱਕਾਂ ਲਈ ਅੱਜ ਫਿਰ ਕਿਸਾਨ ਜਿਹੜੇ ਹੈ ਉਹ ਸੜਕਾਂ ਦੇ ਉੱਪਰ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਲੰਧਰ ਹਾਈਵੇ ਦੀਆਂ ਤਸਵੀਰਾਂ ਨੇ। ਕਿਸਾਨ ਵੀਰਾਂ ਵੱਲੋਂ ਟਰੈਕਟਰ ਜਿਹੜੇ ਹੈ ਖੜੇ ਕਰ ਦਿੱਤੇ ਗਏ ਹੈ ਤੇ ਮੂੰਹ Delhi ਵੱਲ ਨੂੰ ਕਰ ਦਿੱਤਾ ਗਿਆ ਹੈ। ਕਿਸਾਨ ਆਗੂ ਮੁਕੇਸ਼ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੁਕੇਸ਼ ਜੀ, ਕੀ ਕਾਰਨ ਹੈ ਜਿਹੜਾ ਟਰੈਕਟਰਾਂ ਦਾ ਮੂੰਹ Delhi ਵੱਲ ਨੂੰ ਕਰ ਦਿੱਤਾ?
ਦੇਖੋ, ਦੋ ਫੋਰਮ ਸਾਡੇ Punjab ਦੇ 13 ਤਰੀਕ ਤੋਂ ਜਿਹੜਾ ਸੀ ਇੱਕ ਧਰਨਾ ਉਲੀਕਿਆ ਸੀ ਉਹਨੀ, ਉਹ ਧਰਨਾ ਜਿਹੜਾ ਕਰਨ ਲਈ ਉਹਨਾਂ ਨੂੰ Delhi ਨਹੀਂ ਜਾਣ ਦਿੱਤਾ। ਕੇਂਦਰ ਸਰਕਾਰ ਦੇ ਇਸ਼ਾਰੇ ਤੇ Haryana ਸਰਕਾਰ ਨੇ ਤਸ਼ੱਦਦ ਕਰਕੇ ਬਹੁਤ ਵੱਡਾ, ਜਿੱਦਾਂ ਸਾਡੇ ਸਾਥੀ ਜ਼ਖਮੀ ਵੀ ਹੋਏ, ਸ਼ਹੀਦ ਵੀ ਹੋਏ। ਇੱਕ ਸਾਡਾ ਯੰਗ ਨੌਜਵਾਨ ਕਿਸਾਨ ਜਿਹੜਾ ਸੀ, ਉਹਦੇ ਸਿੱਧੀਆਂ ਗੋਲੀਆਂ ਮਾਰ ਕੇ ਸਿਰ 'ਚ ਗੋਲੀ ਲੱਗੀ, ਉਹਨੂੰ ਸ਼ਹੀਦ ਕੀਤਾ ਗਿਆ। ਤੇ ਉਹਦੇ ਵਿੱਚ ਕੇਂਦਰ ਸਰਕਾਰ ਨੇ ਅਦਾਲਤ ਵਿੱਚ ਜਾ ਕੇ ਉੱਥੇ ਆਪਣਾ ਪੱਖ ਵੀ ਰੱਖਿਆ, ਜਿਹੜਾ ਕਿਸਾਨ ਦੇ ਟਰੈਕਟਰ ਆ ਇਹ ਹਾਈਵੇ ਤੇ ਨਹੀਂ ਜਾ ਸਕਦੇ, Delhi ਤਾਂ ਬਹੁਤ ਦੂਰ ਦੀ ਗੱਲ। ਅੱਜ ਪੂਰੇ ਭਾਰਤ ਵਿੱਚ ਅਸੀਂ ਉਹ ਮੈਸੇਜ ਦੇਣ ਲਈ ਬਈ ਜਿਹੜਾ ਜੇ ਟਰੈਕਟਰ ਆ ਕਿਸਾਨ ਦਾ, ਇਹ ਕਿਸਾਨਾਂ ਦੀਆਂ ਜ਼ਮੀਨਾਂ ਰਿਕਵਾਇਰ ਕਰਕੇ ਹਾਈਵੇ ਬਣੇ ਆ ਤੇ ਅਸੀਂ Delhi ਵੱਲ ਜਦੋਂ ਮਰਜ਼ੀ ਕੂਚ ਕਰ ਸਕਦੇ ਆ, ਜਦੋਂ ਸਾਡੀਆਂ ਜਥੇਬੰਦੀਆਂ ਆਪਸ ਵਿੱਚ ਤਾਲਮੇਲ 'ਚ ਲੱਗੀਆਂ ਆ। ਜੇ ਕੋਈ ਇਦਾਂ ਦਾ ਫੈਸਲਾ ਲੈਣਾ ਪਿਆ ਤੇ ਕੋਈ ਵੀ ਸਾਨੂੰ ਰੋਕ ਨਹੀਂ ਸਕਦਾ।
ਕਿਸਾਨਾਂ ਨਾਲ ਵਿਤਕਰਾ ਕਿਉਂ? ਸਵਾਲ ਤਾਂ ਇੱਥੇ ਖੜਾ ਹੁੰਦਾ, ਕਿਉਂਕਿ ਪਿਛਲੀ ਵਾਰ ਵੀ ਬੜਾ ਲੰਬਾ ਜਿਹੜਾ ਆਪਣੇ ਹੱਕ ਲੈਣ ਲਈ ਪ੍ਰਦਰਸ਼ਨ ਕਰਨਾ ਪਿਆ, ਹੁਣ ਫੇਰ ਮਤਲਬ ਜਦੋਂ ਆਪਣੇ ਹੱਕ ਲੈਣੇ ਪੈਣਗੇ ਉਦੋਂ ਸੜਕਾਂ ਤੇ ਬਹਿਣਾ ਪਵੇਗਾ।
ਦੇਖੋ, ਜਿਹੜੀ ਕੇਂਦਰ ਸਰਕਾਰ ਆ, ਸਾਨੂੰ ਲੱਗਦਾ ਇਹ ਜਿਹੜੇ ਦੇਸ਼ ਦੇ ਚੰਦ ਕਾਰਪੋਰੇਟ ਘਰਾਣੇ ਆ, ਦੇਸ਼ ਦਾ ਸਾਰਾ ਕਾਰੋਬਾਰ ਵਿਦ ਖੇਤੀ ਖੋਹ ਕੇ ਸਿਰਫ ਉਹਨਾਂ ਦੇ ਹੱਥ 'ਚ ਦੇਣਾ ਚਾਹੁੰਦੀ ਆ। ਅੱਜ 26 ਤੇ 27 ਤਰੀਕ ਨੂੰ WT ਦੀ ਮੀਟਿੰਗ ਵੀ ਜਿਹੜੀ ਆ ਅਬੂ ਧਾਬੀ ਦੁਬਈ ਦੇ ਵਿੱਚ ਹੋ ਰਹੀ ਆ। ਅਸੀਂ ਅੱਜ ਜਿਹੜਾ WT ਦਾ ਵੀ ਪੁਤਲਾ ਪੂਰੇ ਭਾਰਤ ਵਿੱਚ ਜਲਾਉਣ ਜਾ ਰਹੇ ਆ। ਉਹਦਾ ਇਹ ਸੀ ਵੀ ਜਿੰਨਾ ਚਿਰ ਭਾਰਤ ਜਿਹੜਾ W ਦਾ ਮੈਂਬਰ ਆ, ਜਿੰਨਾ ਚਿਰ ਉਹਦੇ ਵਿੱਚੋਂ ਬਾਹਰ ਨਹੀਂ ਆਉਂਦਾ, ਉਨਾ ਚਿਰ ਜਿਹੜੀ ਅਸੀਂ ਲੜਾਈ MSP ਦੀ ਲੜ ਰਹੇ ਆ, ਉਹ MSP ਕਾਨੂੰਨ ਸਾਨੂੰ ਮਿਲਣ ਦੀ ਉਮੀਦ ਬਹੁਤ ਘੱਟ ਆ। ਅੱਜ ਅਸੀਂ ਕੇਂਦਰ ਸਰਕਾਰ ਤੇ ਉਹ ਦਬਾਅ ਪਾਉਣ ਲਈ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ MSP ਨੂੰ ਉਹਦੇ ਵਿੱਚੋਂ ਬਾਹਰ ਲਿਆਂਦਾ ਜਾਵੇ। ਇਹ MSP ਦਾ ਕਾਨੂੰਨ ਲੈਣ ਦੇ ਲਈ WT ਤੋਂ ਭਾਰਤ ਨੂੰ ਮੈਂਬਰਸ਼ਿਪ ਆਪਣੀ ਖਾਰਜ ਕਰਵਾ ਕੇ ਬਾਹਰ ਆਉਣਾ ਚਾਹੀਦਾ।
ਤੇ ਅਗਲੀ ਰਣਨੀਤੀ ਕੀ ਰਹੇਗੀ?
ਦੇਖੋ, ਅਸੀਂ ਇੱਕ SKM ਨੇ 6 ਸੀਨੀਅਰ ਆਗੂਆਂ ਦੀ ਜਿਹੜੀ ਹੈ ਨਾ ਕਮੇਟੀ ਬਣਾਤੀ ਆ। ਉਹ ਜਿਹੜੇ ਫੋਰਮ ਲੜ ਰਹੇ ਆ ਜਾਂ SKM ਨੇ ਜਿਹੜਾ ਪਹਿਲਾ ਅੰਦੋਲਨ ਲੜਿਆ ਸੀ, ਉਹ ਸਾਰੇ ਆਗੂਆਂ ਨੂੰ ਨਾਲ ਲੈਣ ਲਈ ਉਹਨੀ ਰਣਨੀਤੀ ਬਣਾਉਣੀ ਸ਼ੁਰੂ ਕਰ ਦਿੱਤੀ ਆ। ਉਹ ਸਾਰਾ ਸਾਂਝਾ ਤਾਲਮੇਲ ਕਰਾ ਕੇ, SKM ਇੱਕ ਪੂਰੇ ਦੇਸ਼ ਦਾ ਸੰਗਠਨ ਆ, ਫਿਰ SKM ਫੈਸਲਾ ਲਊਗਾ ਜੋ ਵੀ, ਅਸੀਂ ਉਹਦੇ ਨਾਲ ਚੱਲਾਂਗੇ।
ਬਿਲਕੁਲ, ਤਸਵੀਰਾਂ ਨਾਲ ਦੀ ਨਾਲ ਦਿਖਾਉਂਦੇ ਆ ਕਿ ਟਰੈਕਟਰਾਂ ਦੇ ਉੱਪਰ ਕਿਸਾਨੀ ਝੰਡੇ ਲਗਾ ਕੇ ਕਿਸਾਨ ਵੀ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਆ। ਵਿਤਕਰਾ ਹੀ ਕਿਉਂ? ਸਵਾਲ ਇਹੋ ਹੀ ਖੜਾ ਹੁੰਦਾ ਹਰ ਵਾਰੀ, ਵਿਤਕਰਾ ਕਿਉਂ?
ਦੇਖੋ, ਇਦਾਂ ਹੈ ਕਿ ਜਦੋਂ ਵੀ ਕਿਸਾਨੀ ਦੀ ਗੱਲ ਆਉਂਦੀ ਹੈ, ਜਦੋਂ ਦੇ ਅਸੀਂ ਆਜ਼ਾਦ ਹੋਏ ਆ ਤੇ ਕਿਸਾਨਾਂ ਤੇ ਗ੍ਰੀਨ ਰੈਵੋਲੂਸ਼ਨ ਵੇਲੇ, ਹਰ ਚੀਜ਼ ਵੇਲੇ ਪੂਰਾ ਭਰੋਸਾ ਕੀਤਾ ਗਿਆ, ਇਹਨਾਂ ਤੋਂ ਉਮੀਦ ਜਗਾਈ ਗਈ ਕਿ ਹਾਂਜੀ ਜੀ, ਇਹ ਸਾਡਾ ਹੱਥ ਫੜਨਗੇ ਜਦੋਂ ਦੇਸ਼ ਨੂੰ ਲੋੜ ਸੀ। ਤੇ ਜਦੋਂ ਕਿਸਾਨਾਂ ਨੂੰ ਲੋੜ ਅੱਜ ਪਈ ਹੈ, ਮਹਿੰਗਾਈ ਵੱਧ ਰਹੀ ਹੈ, ਸਮਾਜ ਦੇ ਨਾਲ ਚੱਲਣਾ, ਬਿਜ਼ਨਸਮੈਨ ਹੋਰ ਅਮੀਰ ਹੋਈ ਜਾ ਰਿਹਾ ਹੈ। ਸਿਰਫ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਮੰਗ ਰਹੇ ਹਾਂ ਜਿਹਦੇ ਨਾਲ ਘਰ ਦਾ ਦਾਲ ਫੁਲਕਾ ਚੱਲੇ। ਅਸੀਂ ਕੋਈ ਅਮੀਰ ਹੋਣ ਦੀਆਂ, ਕੋਠੀਆਂ ਪਾਉਣ ਦੀਆਂ ਗੱਲਾਂ ਤੇ ਕਰ ਨਹੀਂ ਰਹੇ। ਸੋ ਕਿਸਾਨਾਂ ਨੂੰ ਵੀ ਕਿਤੇ ਨਾ ਕਿਤੇ ਅਪਲਿਫਟ ਕਰੋ। ਜੇ ਕੋਈ 2, 4, 5 ਰੁਪਏ ਕਿਲੋ ਦੀ ਚੀਜ਼ ਜਾਂ ਉਹ ਚੀਜ਼ ਵੇਚਦਾ ਕਿਸਾਨ, ਤੇ ਉਹੀ ਚੀਜ਼ ਮਾਰਕੀਟ ਦੇ ਵਿੱਚ 25, 30 ਰੁਪਏ, 50 ਰੁਪਏ ਕਿਲੋ ਦੀ ਵਿਕਦੀ ਹੈ। ਜੇ ਮਿਡਲਮੈਨ ਸਾਰੇ ਪ੍ਰੋਫਿਟ ਕਮਾ ਰਿਹਾ, ਕਿਸਾਨ ਤਾਂ ਸਿਰਫ ਇੰਨਾ ਕਹਿ ਰਿਹਾ ਕਿ ਮੇਰੀ ਜਿਹੜੀ ਜੋ ਮੇਰੀ ਲਾਗਤ ਹੈ, ਉਸ ਚੀਜ਼ ਨੂੰ ਜੇ ਰਿਟਰਨ ਚ ਆ ਜਾਵੇ, ਉਹਦੀ ਇੱਕ ਗਰੰਟੀ ਦੇ ਦਿਓ ਜੀ। ਇਸ ਤੋਂ ਬਾਅਦ ਤੇ ਅਸੀਂ ਕੁਝ ਮੰਗ ਹੀ ਨਹੀਂ ਰਹੇ। ਸੋ ਇਹੀ ਹੈ ਸਾਰੀਆਂ ਸਰਕਾਰਾਂ ਮੂਹਰੇ ਬੇਨਤੀ ਕਿ ਕਾਈਂਡਲੀ ਕਿਸਾਨਾਂ ਦੀ ਗੱਲ ਸੁਣੀ ਜਾਵੇ। ਅੱਜ ਵੀ Delhi ਵੱਲ ਨੂੰ ਮੂੰਹ ਕਰਕੇ ਟਰੈਕਟਰ ਖੜੇ ਨੇ। ਇਹ ਕੋਈ ਰੋਸ ਮੁਜ਼ਾਹਰਾ ਨਹੀਂ, ਇਹ ਇੱਕ ਪ੍ਰਧਾਨ ਮੰਤਰੀ ਸਾਡੇ ਤੋਂ ਉਮੀਦ ਹੈ ਸਾਨੂੰ ਕਿ ਹਾਂ, ਅੱਜ ਵੀ ਸਾਡੀ ਗੱਲ ਸੁਣ ਲਵੇ ਤੇ ਸਾਡੇ ਬਜ਼ੁਰਗ, ਸਾਡੇ ਨੌਜਵਾਨ ਸੁੱਖੀ ਸਾਂਦੀ ਆਪਣੇ ਘਰਾਂ ਨੂੰ ਵਾਪਸ ਜਾਣ।
ਬਿਲਕੁਲ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਵੀਰਾਂ ਨੇ ਜਿਹੜੇ ਆਪਣੇ ਟਰੈਕਟਰਾਂ ਦੇ ਮੂੰਹ ਨੇ ਉਹ Delhi ਵੱਲ ਨੂੰ ਕਰ ਦਿੱਤੇ ਨੇ। ਛੋਟੇ ਛੋਟੇ ਬੱਚਿਆਂ ਦੇ ਨਾਲ ਕਿਸਾਨ ਵੀਰ ਜਿਹੜੇ ਪ੍ਰੋਟੈਸਟ ਕਰਦੇ ਦਿਖਾਈ ਦੇ ਰਹੇ ਨੇ। ਉੱਥੇ ਕਿਸਾਨਾਂ ਦਾ ਕਹਿਣਾ ਕਿ ਜੇ ਹਜੇ ਵੀ ਸਾਡੀਆਂ ਮੰਗਾਂ ਵੱਲ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪ੍ਰੋਟੈਸਟ ਹੋਰ ਤੇਜ਼ ਜਿਹੜਾ ਕੀਤਾ ਜਾਵੇਗਾ। ਕੈਮਰਾਮੈਨ ਰੇਸ਼ਾ ਦੇ ਨਾਲ ਮਨਵੀਰ ਸੱਭਰਵਾਲ, living India news, Jalandhar.